ਸਤਿ ਸ਼੍ਰੀ ਅਕਾਲ ਦੋਸਤੋ, punjabi point ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੁਹਾਨੂੰ ਦੱਸ ਦਈਏ, punjabi ਵਿੱਚ ਤੁਸੀਂ ਮੋਬਾਈਲ, computer, ਇੰਟਰਨੈਟ ਬਾਰੇ ਬਹੁਤ ਸਾਰੀ ਤੁਸੀਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਤੇ ਅੱਜ ਤੁਹਾਨੂੰ ਦੱਸਾਂਗੇ ਕੋਈ ਵੀ ਪਿਕਚਰ, photo ਆ ਤੁਹਾਡੇ ਕੋਲ WhatsApp, Facebook ਜਾਂ ਕਿਸੇ ਹੋਰ ਦੁਆਰਾ ਮਤਲਬ ਆਈ ਆ, ਤੁਸੀਂ ਉਸ ਬਾਰੇ ਜਾਣਕਾਰੀ ਹਾਸਲ ਕਰਨੀ ਆ। ਵੀ ਇਸ ਦਾ ਕਹਿ ਲਓ ਆਪਾਂ ਗੁਰਦੁਆਰੇ ਤੇ ਲਾ ਲਈਏ, ਆਪਾਂ ਗੁਰਦੁਆਰੇ ਸਾਹਿਬ ਦੀ photo ਆ ਕੋਈ, ਉਹਦੇ ਇਤਿਹਾਸ ਬਾਰੇ ਪਤਾ ਕਰਨਾ ਵਾ ਤੇ ਉਸ ਬਾਰੇ ਤੁਹਾਨੂੰ ਦੱਸਾਂਗੇ। ਤੇ ਆਪਣਾ YouTube ਤੇ punjabi channel ਆ punjabi point, ਤੇ ਇਸ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ ਕਿਸ ਤਰ੍ਹਾਂ ਮਤਲਬ ਆਪਾਂ ਸਭ ਤੋਂ ਪਹਿਲਾਂ ਆਪਾਂ Google ਤੇ ਜਾਣਾ। Google ਤੇ ਜਾ ਕੇ ਆਪਾਂ ਸਰਚ ਕਰਨਾ image Google ਤੇ, ਦੇਖੋ। ਤੇ ਉਸ ਤੋਂ ਬਾਅਦ Google first ਤੇ ਆ ਕੇ ਆਪਾਂ ਸਰਚ ਕਰਨਾ ਵਾ। ਆਹ ਕੀਤਾ। ਜੇ ਤਾਂ ਤੁਸੀਂ ਮੰਨ ਲਓ phone ਤੇ ਮਤਲਬ ਤੁਸੀਂ Google search ਕਰਨਾ ਤਾਂ ਤੁਸੀਂ ਆਹ ਕੈਮਰੇ ਵਾਲੀ ਜਗ੍ਹਾ ਤੇ ਸਰਚ ਕਰ ਸਕਦੇ ਹੋ, ਇੱਥੋਂ ਅਪਲੋਡ ਕਰ ਸਕਦੇ ਹੋ ਫਾਈਲ, ਅਪਲੋਡ ਫਾਈਲ, ਜਾਂ ਤੁਹਾਡੇ ਕੋਲ URL ਹੈਗਾ ਤਾਂ ਉਸ ਨੂੰ ਵੀ ਮੰਨ ਲਓ ਲਿੰਕ ਕਰ ਸਕਦੇ ਹੋ ਤੁਸੀਂ ਓਪਨ ਆ ਚੂਜ਼ ਫਾਈਲ ਤੇ ਜਾ ਕੇ। ਉਸ ਤੋਂ ਬਾਅਦ ਤੁਸੀਂ ਲੈ ਲਓ ਗੁਰਦੁਆਰਾ ਸਾਹਿਬ ਤੇ, ਆਪਣੇ ਕੋਲ ਹਰਿਮੰਦਰ ਸਾਹਿਬ ਦੀ photo ਪਈ ਹੈ ਇੱਕ, ਇਹਨੂੰ ਕਲਿੱਕ ਕਰੋ। ਦੇਖੋ, ਹਰਿਮੰਦਰ ਸਾਹਿਬ ਦੀ ਮਤਲਬ ਸਾਰਾ ਡਿਟੇਲ ਨਿਕਲੇ, ਸਾਈਟਾਂ ਖੁੱਲ੍ਹ ਗਈਆਂ ਇੱਕ ਆਪਣੇ photo ਦੇ ਮਤਲਬ ਸਿਰ ਤੇ, ਜੋ ਆਪਣੀ photo ਆ ਉਹਦੇ ਥਰੂ ਹੀ ਆਪਣੇ ਕੋਲ ਮਤਲਬ ਕਿੰਨੀਆਂ ਸਾਈਟਾਂ ਖੁੱਲ੍ਹ ਗਈਆਂ। ਚਲੋ ਤੁਹਾਨੂੰ ਹੋਰ ਦਿਖਾਉਂਦੇ ਆ, ਹੋਰ ਆ ਜਾਓ ਤੇ ਆਪਾਂ ਆਹ ਲੈ ਲਓ, ਆਹ ਲੈ ਲਓ, ਚਲੋ ਆਹ ਦੇਖੋ। ਤੇ ਇੱਕ ਮੇਰੇ ਕੋਲ photo ਸੀਗੀ, ਤੇ ਇਹ ਵੀ ਤੁਹਾਨੂੰ ਦੱਸਦੇ ਹਾਂ। ਆਹ ਦੇਖੋ, ਗੈਸ ਆਫ ਐਫਲ ਟਾਵਰ। ਆਹ ਦੇਖੋ ਸੱਜਿਆ ਤੁਸੀਂ ਦੇਖ ਰਹੇ ਹੋ, ਇਹਦੀ ਸਾਰਾ ਮਤਲਬ ਹਿਸਟਰੀ ਇਤਿਹਾਸ ਨਿਕਲਿਆ, ਕਦੋਂ ਮਤਲਬ ਬਣਨ ਲੱਗਿਆ ਸੀ, ਕਦੋਂ ਪੂਰਾ ਹੋਇਆ, ਕਿਹਨੇ ਬਣਾਇਆ ਹੈਗਾ ਵਾ। ਆਹ ਦੇਖੋ ਸਾਰਾ ਮਤਲਬ ਰਿਕਾਰਡ ਨਿਕਲਿਆ, ਫਰਾਂਸ ਪੈਰਿਸ ਦੇ ਵਿੱਚ ਹੈਗਾ। ਤੇ ਹੋਰ ਤੁਸੀਂ ਲਾ ਲਓ, ਤੁਹਾਨੂੰ ਇੱਕ ਹੋਰ ਮਤਲਬ ਸੈਂਪਲ ਦੇ ਤੌਰ ਤੇ ਦਿਖਾਉਂਦੇ ਆ। ਆਹ ਦੇਖੋ, ਆ ਗਿਆ ਲਾਲ ਕਿਲ੍ਹੇ ਦਾ। ਲਾਲ ਕਿਲ੍ਹੇ ਬਾਰੇ ਮਤਲਬ ਕਿੰਨੀਆਂ ਸਾਈਟਾਂ ਖੁੱਲ੍ਹ ਗਈਆਂ ਸਾਈਟਾਂ। ਤੇ ਆਹ ਦੇਖੋ, ਜਿਹਨੇ ਬਣਾਇਆ, ਮਤਲਬ ਨਕਸ਼ਾ ਤਿਆਰ ਕੀਤਾ ਸੀਗਾ ਉਸਤਾਦ ਅਹਿਮਦ ਲਾਹੌਰੀ ਨੇ। ਇਸ ਤਰ੍ਹਾਂ ਤੁਸੀਂ ਇੱਕ photo ਬਾਰੇ, ਤੁਹਾਡੇ ਕੋਲ photo ਆ, ਤੁਸੀਂ ਸਾਰੀ ਜਾਣਕਾਰੀ ਤੁਸੀਂ ਹਾਸਲ ਕਰ ਸਕਦੇ ਹੋ Google ਦੇ ਉੱਤੇ, image Google ਤੇ ਜਾ ਕੇ ਤੁਸੀਂ ਸਰਚ ਕਰਕੇ। ਜੇ ਤੁਹਾਨੂੰ ਮਤਲਬ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you.